ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕੱਟਾਂਗੇ ਇਕੱਲਾ ਕੁੜਤਾ, ਠੀਕ ਹੈ ਜੀ। ਕੁੜਤੇ ਦੀ ਲੰਬਾਈ ਹੈਗੀ ਸਾਢੇ ਤਰਤਾਲੀ ਇੰਚ, ਬਾਂਹ ਦੀ ਲੰਬਾਈ ਹੈਗੀ ਸਾਢੇ ਪੱਚੀ ਇੰਚ, ਤੀਰਾ ਹੈਗਾ ਸਾਢੇ ਸਤਾਰਾਂ ਤੇ ਛਾਤੀ ਹੈਗੀ ਇਹਨਾਂ ਦੀ ਛੱਤੀ। ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ, ਜੇ ਆਪਣੇ ਕੋਲੇ ਨਾਪ ਪੂਰੀ ਬਾਡੀ ਦਾ ਹੋਵੇ ਤਾਂ ਆਪਾਂ ਉਹਨਾਂ ਦੀ ਛਾਤੀ ਦੇ ਵਿੱਚ ਅੱਠ ਇੰਚ ਪਾ ਦੇਣਾ, ਯਾਨੀ ਕਿ ਇਹਨਾਂ ਦੀ ਛਾਤੀ ਹੈਗੀ ਛੱਤੀ, ਛੱਤੀ ਦੇ ਵਿੱਚ ਆਪਾਂ ਅੱਠ ਜਦੋਂ ਪਾਵਾਂਗੇ ਤਾਂ ਇਹਨਾਂ ਦਾ ਘੇਰ ਬਣ ਜਾਊਗਾ ਛੱਤੀ ਚਾਰ ਚਾਲੀ ਤੇ ਦੋ ਆਪਣਾ ਛੱਤੀ ਦੇ ਚਾਰ ਚਾਲੀ ਤੇ ਚਾਰ ਚੁਤਾਲੀ, ਯਾਨੀ ਕਿ ਬਾਈ ਇੰਚ ਘੇਰ ਪਊਗਾ ਛੱਤੀ ਇੰਚ ਛਾਤੀ ਨੂੰ, ਠੀਕ ਹੈ ਜੀ। ਹੁਣ ਆਪਾਂ ਇਹਦੀ ਪਹਿਲਾਂ ਲੰਬਾਈ ਲਾਵਾਂਗੇ। ਆਹ ਦੇਖ ਲਓ, ਵੱਡੇ ਪਣੇ ਦਾ ਮੇਰੇ ਕੋਲ ਕੱਪੜਾ, ਪਜਾਮੇ ਦੀ ਕਟਿੰਗ ਹੋ ਗਈ ਆ। ਇੱਥੋਂ ਆਪਾਂ ਲੰਬਾਈ ਦਾ ਸਾਢੇ ਤਰਤਾਲੀ, ਸਾਢੇ ਚੁਤਾਲੀ, ਪੌਣੇ ਪੰਤਾਲੀ ਦਾ ਪੀਸ ਲਾਵਾਂਗੇ। ਪੂਰਾ ਬਿਲਕੁਲ ਸਿੱਧਾ ਇਸ ਤਰ੍ਹਾਂ ਪੀਸ ਨੂੰ ਲਾ ਲੈਣਾ, ਠੀਕ ਹੈ ਜੀ। ਆਹ ਜਿਹੜਾ ਕੱਪੜਾ ਬਚਿਆ ਆਪਾਂ ਇਹਦੀਆਂ ਬਾਹਾਂ ਇਹ ਅਗਲੀ ਵੀਡੀਓ 'ਚ ਪਾਵਾਂਗੇ। ਅੱਜ ਤੁਹਾਨੂੰ ਇਕੱਲੇ ਕੁੜਤੇ ਦੀ ਕਟਿੰਗ ਮੈਂ ਦੱਸੂਗਾ। ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ। ਕਾਟਨ ਦਾ ਆਪਣੇ ਕੋਲੇ ਕੁੜਤਾ ਪਜਾਮਾ ਪੁੱਟ ਸਿੱਧਾ, ਇਹਦੇ ਵਿੱਚ ਗੀਜ਼ਾ ਕਾਟਨ ਆ, ਠੀਕ ਹੈ ਜੀ। ਕੱਪੜੇ ਨੂੰ ਹਮੇਸ਼ਾ ਆਪਾਂ ਸਿੱਧਾ ਪਾਸਾ ਅੰਦਰਲੇ ਪਾਸੇ ਰੱਖਣਾ। ਸਭ ਤੋਂ ਪਹਿਲਾਂ ਇਹਦੀ ਕੰਨੀ ਹੀ ਉਤਾਰਾਂਗੇ ਆਪਾਂ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਹਨਾ। ਤਾਂ ਛੱਤੀ ਛਾਤੀ ਨੂੰ ਆਪਾਂ ਘੇਰ ਇਹਨਾਂ ਨੂੰ ਬਾਈ ਇੰਚ ਪਾਇਆ, ਅੱਠ ਇੰਚ ਐਡ ਕਰਕੇ ਛਾਤੀ ਦੇ ਵਿੱਚ। ਲਓ, ਇੱਥੇ ਆਪਣਾ ਹੋ ਗਿਆ ਜੀ ਬਾਈ ਇੰਚ, ਠੀਕ ਹੈ ਜੀ। ਇੱਥੋਂ ਵੀ ਬਾਈ ਇੰਚ। ਹੁਣ ਪਹਿਲਾਂ ਇਹਦੀ ਕੰਨੀ ਲਾਵਾਂਗੇ ਆਪਾਂ। ਲਓ ਜੀ, ਹੁਣ ਆਪਾਂ ਨਿਸ਼ਾਨਾਂ ਦੇ ਉੱਪਰ ਉੱਪਰ ਕੱਟਾਂਗੇ। ਲਓ ਜੀ, ਹੁਣ ਆਪਾਂ ਆਹ ਕੱਪੜੇ ਨੂੰ ਸਾਈਡ ਤੇ ਕਰ ਦਿਆਂਗੇ, ਠੀਕ ਆ ਜੀ। ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਹਨਾ। ਤੇ ਜੇ ਕੋਈ ਨਈ ਚੀਜ਼ ਪਤਾ ਲੱਗਦੀ ਤਾਂ ਤੁਸੀਂ ਫੋਨ ਵੀ ਕਰ ਸਕਦੇ ਹੋ, ਕਮੈਂਟਾਂ ਦੇ ਵਿੱਚ ਜਾ ਕੇ ਕਮੈਂਟ ਵੀ ਕਰ ਸਕਦੇ ਹੋ ਹਨਾ। ਇਸ ਤਰ੍ਹਾਂ ਕੱਪੜੇ ਨੂੰ ਆਪਾਂ ਚੌੜਾ ਕਰ ਲੈਣਾ ਪੂਰਾ ਧਿਆਨ ਦੇ ਨਾਲ। ਇਸ ਤਰ੍ਹਾਂ ਹੱਥ ਮਾਰ ਕੇ ਬਾਅਦ ਘਾਟ ਉੱਪਰ ਨੀਚੇ ਜਿੱਥੇ ਆਪਦੀ ਆਪ ਨਿਕਲਦੀ ਹੈ ਉੱਥੇ ਕੱਢ ਦੇਣੀ ਹੈ। ਲਓ ਜੀ, ਹੁਣ ਆਪਾਂ ਹਿੱਪ ਦਾ ਨਿਸ਼ਾਨ ਲਗਾਵਾਂਗੇ। ਇੱਥੋਂ ਹਿੱਪ ਇਹਨਾਂ ਦੀ ਹੈਗੀ ਆ ਬਿਆਲੀ ਇੰਚ, ਬਿਆਲੀ ਦਾ ਚੌਥਾ ਹਿੱਸਾ ਹੋ ਗਿਆ ਸਾਢੇ ਦਸ। ਇੱਥੇ ਦੇਖੋ ਤਿਆਰ ਹਿੱਪ ਬਿਆਲੀ ਆ, ਆਪਾਂ ਜਿੰਨਾ ਮਾਰਜਨ ਆਪਣਾ ਘੇਰ ਦੇ ਵਿੱਚ ਆਊਗਾ ਰੱਖ ਕੇ ਇਸ ਤਰ੍ਹਾਂ ਨਿਸ਼ਾਨ ਲਗਾ ਦੇਣਾ। ਹੁਣ ਆਪਾਂ ਇਹ ਨਿਸ਼ਾਨ ਨੂੰ ਫੱਟੀ ਦੇ ਨਾਲ ਸਿੱਧਾ ਕਰ ਲਾਂਗੇ। ਕੋਈ ਵੀ ਨਿਸ਼ਾਨ ਤੁਸੀਂ ਨਾ ਅੰਦਾਜ਼ੇ ਨਾਲ ਨਹੀਂ ਲਾਉਣਾ, ਫੱਟੀ ਦੇ ਨਾਲ ਹੀ ਲਾਇਆ ਕਰੋ, ਫਿਰ ਸਫਾਈ ਹੋਣੀ ਕਟਿੰਗ ਦੇ ਵੇਲੇ। ਦੇਖੋ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਦੇਵਾਂਗੇ ਘੇਰ ਦੀ ਗੁਲਾਈ।
ਇਸ ਤਰ੍ਹਾਂ ਆਰਾਮ ਦੇ ਨਾਲ ਘੇਰ ਦੀ ਗੋਲਾਈ ਦੇ ਦੇਣੀ ਹੈ। ਲਓ ਜੀ, ਆਪਣੇ ਘੇਰ ਦੀ ਹੋ ਗਈ ਗੋਲਾਈ ਇੱਧਰੋਂ। ਜਿੱਥੇ ਆਪਾਂ ਨੂੰ ਅੰਦਾਜ਼ਾ ਆਇਆ ਹੋਇਆ ਨਾ ਹਿੱਪ ਦਾ, ਠੀਕ ਹੈ ਜੀ, ਇੱਥੋਂ ਆਪਾਂ ਨੇ ਬਾਹਰ ਕੱਢ ਦੇਣਾ ਕੈਂਚੀ ਨੂੰ। ਹੁਣ ਆਪਾਂ ਬੈਕ ਪੱਲੇ ਨੂੰ ਚੱਕਾਂਗੇ ਹਨਾ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਪੇਟ ਹੋਵੇ ਜ਼ਿਆਦਾ ਭਾਵੇਂ ਨਾ ਹੋਵੇ, ਆਪਾਂ ਉਹਨੂੰ ਚੱਕਣਾ ਤਾਂ ਹੈਗਾ ਹੀ ਹੈਗਾ ਹਨਾ। ਜੇ ਕਿਸੇ ਦੇ ਪੇਟ ਜ਼ਿਆਦਾ ਫਿਰ ਉਹਨੂੰ ਆਪਾਂ ਉਸ ਹਿਸਾਬ ਨਾਲ ਚੱਕਣਾ, ਯਾਨੀ ਇੱਕ ਇੰਚ ਤੀਕਰ ਤਾਂ ਆਪਾਂ ਨੇ ਚੱਕਣਾ ਹੀ, ਇੰਚ ਪੌਣਾ ਇੰਚ ਹੀ ਤਾਂ ਹਰ ਇੱਕ ਦੇ ਹੀ ਚੱਕਣਾ ਗਾ ਬੈਕ ਪੱਲਾ। ਲਓ ਜੀ, ਠੀਕ ਆ। ਇਸ ਤਰ੍ਹਾਂ ਆਪਾਂ ਇਹਨੂੰ ਉਵੇਂ ਹੀ ਬੰਦ ਕਰ ਲੈਣਾ, ਚਾਰੇ ਪੱਲਿਆਂ ਨੂੰ ਸੈੱਟ ਕਰਕੇ ਇਸ ਤਰ੍ਹਾਂ। ਹੁਣ ਆਪਾਂ ਇਹਦੀ ਲੰਬਾਈ ਬਿਲਕੁਲ ਹੁਣ ਸਹੀ ਰੱਖ ਕੇ ਜਿੰਨੀ ਲੋੜ ਆ, ਬਾਕੀ ਸਾਰੇ ਵਾਧ ਘਾਟ ਉਹਨੂੰ ਉੱਪਰ ਲੈ ਜਾ ਕੇ ਕੱਢਾਂਗੇ। ਸਾਢੇ ਤਰਤਾਲੀ, ਸਾਢੇ ਚੁਤਾਲੀ ਪੁਆਇੰਟ ਇੱਕ ਸੂਤ ਉੱਪਰ ਲੈ ਲੈਣਾ। ਫਿਰ ਵੀ ਕੱਪੜਾ ਕੱਪੜਾ ਇੱਕ ਵਾਰੀ ਮੇਰਾ ਧੋਤਾ ਹੋਇਆ ਬਾਰਾਂ ਪੰਦਰਾਂ ਘੰਟੇ ਭਿਉਂ ਕੇ, ਉਸ ਤੋਂ ਬਾਅਦ ਵੀ ਇਹ ਕੱਪੜਾ ਨਾ ਚੜ੍ਹ ਜਾਂਦਾ, ਫਿਰ ਵੀ ਮਾੜਾ ਮੋਟਾ ਤੁਸੀਂ ਵੱਧ ਰੱਖ ਲਿਆ ਕਰੋ। ਲਓ ਜੀ, ਹੁਣ ਆਪਾਂ ਇਹਨੂੰ ਉੱਪਰੋਂ ਜਿੰਨੀ ਲੰਬਾਈ ਰੱਖ ਕੇ ਵਾਧ ਘਾਟ ਇਹਦੀ ਕੱਟਤੀ। ਹੁਣ ਇੱਥੋਂ ਆਪਾਂ ਨਿਸ਼ਾਨ ਲਗਾਵਾਂਗੇ ਇਹਦਾ ਨੌ ਇੰਚ ਤੇ ਮੋਢੇ ਦਾ। ਤੀਰਾ ਹੈਗਾ ਜੀ ਸਾਢੇ ਸਤਾਰਾਂ, ਆਪਾਂ ਲਾਵਾਂਗੇ ਨਿਸ਼ਾਨ ਸਾਢੇ ਅਠਾਰਾਂ ਇੰਚ ਤੇ, ਸਵਾ ਨੌ। ਇੱਥੋਂ ਹਲਕਾ ਹਲਕਾ ਇਹਨੂੰ ਗੋਲਾਈ ਦੇ ਦੇਣੀ ਆ। ਇਹ ਆਹ ਨਿਸ਼ਾਨ ਜਿਹੜਾ ਆਪਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਹਨਾ, ਲੰਬਾਈ ਦੇ ਹਿਸਾਬ ਦੇ ਨਾਲ ਹੀ ਲੱਗਦਾ। ਇਹਨੇ ਲੰਬਾਈ ਜਿਵੇਂ ਸਾਢੇ ਤਰਤਾਲੀ ਇੰਚ ਆ, ਇਹਨੂੰ ਆਪਾਂ ਲਗਾਵਾਂਗੇ ਸੋਲਾਂ ਇੰਚ। ਹੁਣ ਫੀਤੇ ਨੂੰ ਆਪਾਂ ਨੇ ਇਸ ਤਰ੍ਹਾਂ ਡਾਊਨ ਕਰ ਲੈਣਾ, ਪੰਦਰਾਂ ਤੇ ਆ ਗਿਆ ਨਾ, ਆਹ ਦੇਖੋ ਪੰਦਰਾਂ, ਬਾਰਾਂ, ਪੰਜ। ਜੇ ਤੁਹਾਨੂੰ ਇਸ ਤਰ੍ਹਾਂ ਨਹੀਂ ਸਮਝ ਆਉਂਦੀ, ਤਿੰਨ ਇੰਚ, ਫਿਰ ਗੀਜੇ ਦਾ ਮੂੰਹ ਸੱਤ ਇੰਚ ਹੀ ਰੱਖਣਾ। ਕਈ ਭਰਾ ਜਾਂ ਭੈਣਾਂ ਮੇਰੀਆਂ ਸਾਢੇ ਛੇ ਇੰਚ ਰੱਖਦੇ ਹਨਾ, ਉਹ ਜਦੋਂ ਦਬਾਅ ਜ਼ਿਆਦਾ ਆਉਂਦਾ ਫਿਰ ਆਪਾਂ ਜਦੋਂ ਹੱਥ ਪਾਉਣੇ ਟਾਈਟ ਹੋ ਜਾਂਦਾ। ਇਹ ਚੀਜ਼ ਆਪਾਂ ਨਹੀਂ ਕਰਨੀ, ਸੱਤ ਇੰਚ ਤੋਂ ਘੱਟ ਨਹੀਂ ਰੱਖਣਾ। ਜੇ ਹਾਂ ਛੋਟਾ ਬੱਚਾ ਜਾਂ ਕੋਈ ਜਿਹਦੇ ਹੱਥ ਪਤਲਾ ਉਹਦੇ ਆਪਾਂ ਘੱਟ ਕਰ ਸਕਦੇ ਹਾਂ, ਤੇ ਨਹੀਂ ਤਾਂ ਆਪਾਂ ਪੂਰਾ ਸੱਤ ਇੰਚ ਹੀ ਰੱਖਣਾ। ਹੁਣ ਆਪਾਂ ਲਗਾਵਾਂਗੇ ਕਮਰ ਦਾ ਨਿਸ਼ਾਨ। ਕਮਰ ਇਹਨਾਂ ਦੀ ਆਪਣੇ ਕੋਲੇ ਹੈਗੀ ਜੀ ਤਿਆਰ ਉਨਤਾਲੀ ਇੰਚ, ਆਪਾਂ ਲਗਾਵਾਂਗੇ ਨਿਸ਼ਾਨ ਚਾਲੀ ਤੇ। ਲਓ ਦਸ ਚੌਕਾ ਚਾਲੀ। ਹਿੱਪ ਦੁਬਾਰੇ ਫਿਰ ਚੈੱਕ ਕਰਾਂਗੇ। ਹਿੱਪ ਦਾ ਹੈਗਾ ਜੀ ਬਿਆਲੀ, ਸਾਢੇ ਦਸ। ਆਪਾਂ ਇੱਥੋਂ ਫਿਰ ਹਲਕਾ ਜਿਹਾ ਵਧ ਜਾਂਦਾ, ਇੱਕ ਵਾਰੀ ਫਿਰ ਮਿਣ ਲਿਆ ਕਰੋ। ਠੀਕ ਆ ਜੀ, ਹੁਣ ਫੱਟੀ ਦੀ ਸਹਾਇਤਾ ਦੇ ਨਾਲ ਆਪਾਂ ਇਹਦੀ ਸ਼ੇਪ ਦੇਵਾਂਗੇ ਉਸੇ ਤਰ੍ਹਾਂ ਹੀ। ਲਓ ਇਸ ਤਰ੍ਹਾਂ ਫੱਟੀ ਪੈਂਟ ਕੱਟਣ ਵਾਲੀ ਦੇ ਨਾਲ ਤੁਸੀਂ ਆਹ ਨਿਸ਼ਾਨ ਲਗਾ ਲੈਣਾ।
ਠੀਕ ਆ ਜੀ, ਹੁਣ ਆਪਾਂ ਨਿਸ਼ਾਨਾਂ ਨੂੰ ਪੂਰੇ ਕਰ ਲਾਂਗੇ। ਇਹ ਪੁੱਠਾ ਪਾਸਾ ਤਾਂ ਹੀ ਮੈਂ ਨਿਸ਼ਾਨ ਲਗਾ ਰਿਹਾ। ਬਾਕੀ ਕੋਸ਼ਿਸ਼ ਕਰਿਆ ਕਰੋ ਵਾਈਟ ਚਾਕ ਨਾ, ਇਹ ਤਾਂ ਤੁਹਾਨੂੰ ਦਿਖਾਉਣ ਵਾਸਤੇ ਮੈਂ ਬਲੈਕ ਪੈਨਸਲ ਦਾ ਇਸਤੇਮਾਲ ਕਰਦਾ, ਨਹੀਂ ਤਾਂ ਵਾਈਟ ਚਾਕ ਹੀ ਲਾਉਣਾ। ਇੱਕ ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਪੇਟ ਦੀ ਜਿਹੜੀ ਆਪਾਂ ਫਿਟਿੰਗ ਕਿਸ ਹਿਸਾਬ ਦੇ ਨਾਲ ਪਾਉਣੀ ਆ। ਪੇਟ ਜਿਵੇਂ ਇਹਨਾਂ ਦਾ ਹੈਗਾ ਜੀ ਆਪਣਾ ਪੈਂਤੀ ਇੰਚ, ਆਪਾਂ ਉਹਦੇ ਵਿੱਚ ਚਾਰ ਇੰਚ ਐਡ ਕਰ ਦੇਣਾ, ਯਾਨੀ ਇਹਨਾਂ ਨੂੰ ਆਪਾਂ ਉਨਤਾਲੀ ਇੰਚ ਤਿਆਰ ਕਰਕੇ ਦੇਣਾ। ਤੇ ਹੁਣ ਆਪਾਂ ਇੱਥੋਂ ਰੱਖਿਆ ਚਾਲੀ, ਪੇਟ ਦਾ ਚਾਰ ਇੰਚ ਵੱਧ ਕਰ ਲੈਣਾ ਪੇਟ ਤੋਂ। ਜਿੰਨਾ ਇਹਨਾਂ ਦਾ ਪੇਟ ਮੰਨ ਕੇ ਲਓ, ਇਹਨਾਂ ਦਾ ਪੇਟ ਪੈਂਤੀ ਆ, ਆਪਾਂ ਇਹਨੂੰ ਕਮਰ ਉਨਤਾਲੀ ਤਿਆਰ ਕਰਕੇ ਦੇਣੀ ਹੈ, ਨਾ ਖੁੱਲਾ ਨਾ ਟਾਈਟ, ਬਿਲਕੁਲ ਸਹੀ ਆਊਗਾ। ਆ ਲਓ, ਦਸ ਚੌਕਾ ਚਾਲੀ। ਹੁਣ ਮੈਂ ਇਹਨਾਂ ਨਿਸ਼ਾਨਾਂ ਦੇ ਉੱਪਰ ਉੱਪਰ ਕਟਿੰਗ ਕਰੂੰਗਾ। ਇੱਥੋਂ ਕੈਂਚੀ ਪਾਉਣੀ ਹਲਕੀ ਜੀ, ਠੀਕ ਹੈ ਜੀ, ਇਸ ਤਰ੍ਹਾਂ। ਪਹਿਲੇ ਟੱਕਾਂ ਤੇ ਨਿਸ਼ਾਨ ਆ ਗਿਆ, ਫਿਰ ਗੀਜਾਂ ਦੇ। ਕੈਂਚੀ ਨਾਲ ਇੱਥੋਂ ਪੂਰਾ ਧਿਆਨ ਰੱਖਣਾ ਤੁਸੀਂ ਅੰਦਰ ਬਾਹਰ ਜਾਣ ਦਾ, ਹਨਾ। ਇਧਰੋਂ ਬਸ ਇਸ ਤਰ੍ਹਾਂ ਆਪਾਂ ਇਹ ਗੋਲਾਈ ਨੂੰ ਹੌਲੀ ਤਿਰਛੀ ਤਿਰਛੀ ਇਸ ਤਰ੍ਹਾਂ ਕੱਟਾਂਗੇ। ਹੁਣ ਆਪਾਂ ਇਹ ਪੱਲਿਆਂ ਨੂੰ ਚੱਕ ਕੇ ਇਧਰੋਂ ਪਾਸਿਓਂ ਇਸ ਤਰ੍ਹਾਂ ਘੁਮਾ ਲੈਣਾ। ਲਓ ਜੀ, ਇੱਕ ਲਾਟ ਨੂੰ ਚੱਕ ਕੇ ਆਹ ਦੇਖੋ, ਸਿੱਧਾ ਪਾਸਾ ਆਪਣੇ ਕੋਲੇ ਆ ਗਿਆ। ਹੁਣ ਇਹਨੂੰ ਆਪਾਂ ਸਵਾ ਇੰਚ ਚੱਕਾਂਗੇ ਇੱਥੋਂ, ਇੱਥੇ ਆਪਣਾ ਤੀਰਾ ਲੱਗੂ। ਠੀਕ ਆ ਜੀ, ਇੱਧਰ ਆਪਾਂ ਟੱਕ ਦੇਵਾਂਗੇ ਜਿੱਥੇ ਆਪਣਾ ਤੀਰਾ ਨਾਲ ਲੱਗੂਗਾ। ਇਧਰੋਂ ਹਲਕਾ ਹਲਕਾ ਹੋਰ ਆਪਾਂ ਇਹਨੂੰ ਝਾੜਨਾ ਅੱਧਾ ਕੁ ਸੂਤ, ਤਾਂ ਕਿ ਸਫਾਈ ਆਵੇ ਇਧਰ ਅੱਗੇ ਫਰੰਟ ਤੇ। ਠੀਕ ਹੈ ਜੀ, ਆਹ ਸਭ ਤੋਂ ਧਿਆਨ ਦੇਣ ਯੋਗ ਜਿਹੜੀ ਚੀਜ਼ ਆ ਹਨਾ, ਬਹੁਤ ਬਰੀਕੀ ਹੈ ਇਹ। ਹੁਣ ਦੇਖਿਓ ਇਹਦੇ ਵਿੱਚ ਕਾਰੀਗਰੀ ਆਪਾਂ ਕੀ ਕਰਨਾ, ਇੱਥੋਂ ਜਿਹੜਾ ਨਿਸ਼ਾਨ ਲਗਾਉਣਾ, ਇੱਧਰ ਆਪਾਂ ਕਰੀਬ ਪਾ ਲੈਣੀ ਵਿਚਾਲੇ ਫੱਟੀ ਦੇ ਪੁੱਠੇ ਪਾਸੇ। ਹੁਣ ਆਪਾਂ ਜਿਹੜਾ ਇਹ ਨਿਸ਼ਾਨ ਲਗਾਉਣਾ, ਤੀਰਾ ਮੰਨ ਕੇ ਚਲੋ ਇਹਨਾਂ ਦਾ ਹੈਗਾ ਸਾਢੇ ਸਤਾਰਾਂ। ਕਈ ਭਰਾ ਜਾਂ ਭੈਣਾਂ ਕੀ ਕਰਦੀਆਂ, ਸਾਢੇ ਸਤਾਰਾਂ, ਸਾਢੇ ਅਠਾਰਾਂ, ਇੱਥੋਂ ਜਦੋਂ ਕੱਪੜਾ ਤੁਸੀਂ ਵੱਧ ਰੱਖਤਾ ਤਾਂ ਇੱਥੇ ਵਲ ਪੈਣਗੇ ਹੀ ਪੈਣਗੇ, ਹਨਾ। ਆ ਦੇਖੋ ਹੁਣ ਇਹਨਾਂ ਦਾ ਤੀਰਾ ਹੈਗਾ ਸਾਢੇ ਸਤਾਰਾਂ, ਮੈਂ ਇਹਨੂੰ ਦੋ ਸੂਤ ਇੱਥੋਂ ਘੱਟ ਰੱਖੂੰ, ਜਾਣੀ ਕਿ ਸਤਾਰਾਂ ਇੰਚ। ਠੀਕ ਆ ਜੀ, ਦੁਬਾਰੇ ਫੇਰ ਦੁਹਰਾ ਦਿਆਂ, ਸਾਢੇ ਸਤਾਰਾਂ ਦਾ ਤੁਸੀਂ ਸਾਢੇ ਅਠਾਰਾਂ ਨਾ ਰੱਖਿਆ ਕਰੋ, ਬੈਕ ਪੱਲੀ ਸਾਢੇ ਅਠਾਰਾਂ ਰੱਖਣਾ, ਨਾ ਕਿ ਫਰੰਟ। ਸਾਢੇ ਸਤਾਰਾਂ ਦਾ ਤੁਸੀਂ ਇਹਨੂੰ ਸਤਾਰਾਂ ਰੱਖ ਲਓ, ਇੱਥੋਂ ਦੋ ਸੂਤ ਕਮ ਕਰ ਦਿਓ, ਘੱਟ ਕਰ ਦਿਓ। ਜਾਣੀ ਇਧਰੋਂ ਤੁਸੀਂ ਸਵਾ ਦੋ ਇੰਚ ਚੱਕ ਦੇਣਾ, ਉਹ ਤੁਸੀਂ ਅਗਲੇ ਦੀ ਬਾਡੀ ਦੇ ਹਿਸਾਬ ਨਾਲ, ਜਿਹਦੇ ਮੋਢੇ ਜ਼ਿਆਦਾ ਢਲਦੇ ਆ ਉਹਦੇ ਤੁਸੀਂ ਜ਼ਿਆਦਾ ਵੀ ਚੱਕ ਸਕਦੇ ਹੋ, ਢਾਈ ਇੰਚ ਵੀ ਕਰ ਸਕਦੇ ਹੋ। ਠੀਕ ਆ, ਹੁਣ ਇਹਨਾਂ ਦਾ ਕਲਰ ਹੈਗਾ ਜੀ ਸਾਢੇ ਪੰਦਰਾਂ, ਆਪਾਂ ਇਹਨੂੰ ਸਾਢੇ ਪੰਦਰਾਂ ਨੂੰ ਢਾਈ ਇੰਚ ਹੀ ਪਾਵਾਂਗੇ ਇਧਰੋਂ ਸਾਈਡ ਤੋਂ, ਨੀਚੇ ਨੂੰ ਢਾਈ ਪੁਆਇੰਟ ਇੱਕ ਸੂਤ।
ਠੀਕ ਆ। ਇੱਥੋਂ ਗਲਾਈ ਨਹੀਂ ਦੇਣੀ, ਤਿਰਛਾ ਤਿਰਛਾ ਹੀ ਕੱਟਣਾ। ਜਿਹਦੇ ਆਪਾਂ ਕਾਲਰ ਲਗਾਉਣਾ ਨਾ, ਉਹਦੇ ਤਿਰਛਾ ਤਿਰਛਾ ਹੀ ਕੱਟਣਾ। ਹੁਣ ਆ ਗਿਆ ਜੀ ਇਹਨਾਂ ਦਾ ਫਰੰਟ। ਫਰੰਟ ਇਹਨਾਂ ਦਾ ਹੈਗਾ ਅੱਠ ਇੰਚ। ਆਹ ਚੀਜ਼ ਮਿਣ ਲਿਆ ਕਰੋ, ਫੱਟੀ ਤੋਂ ਲੈ ਕੇ ਨਾ ਇੱਥੋਂ ਅੱਠ ਇੰਚ ਪੂਰੀ ਪੂਰੀ। ਜਦੋਂ ਫੱਟੀ ਲੱਗ ਗਈ ਫਿਰ ਪੂਰਾ ਆਪਣਾ ਪੂਰਾ ਪੂਰਾ ਅੱਠ ਇੰਚ ਰਹਿ ਜਾਊਗਾ, ਬਿਲਕੁਲ ਸਾਫ਼ ਆਊਗਾ, ਬਲ ਨਹੀਂ ਪੈਣਗੇ ਆਹ ਚੀਜ਼ 'ਚ। ਹੁਣ ਮੈਂ ਪਹਿਲਾਂ ਗਲਾਈ ਦਊਂ ਕਾਲਰ ਦੀ। ਇਸ ਤਰ੍ਹਾਂ ਤੁਸੀਂ ਵੀ ਤਿਰਛੀ ਤਿਰਛੀ ਗਲਾਈ ਹੀ ਦੇਣੀ ਆ। ਹੁਣ ਆਪਾਂ ਇਹਦੀ ਢਲਾਨ ਦੇ ਦੇਂਗੇ ਮੋਢੇ ਦੀ। ਲਓ ਜੀ, ਸਵਾ ਦੋ ਇੰਚ ਆਹ ਗਲਾਈ ਦੀ ਉੱਪਰ ਉੱਪਰ ਫਰੰਟ ਦੀ ਕਾ ਆਪਾਂ ਕਾਟ ਪਾ ਦੇਣੀ ਹੈ, ਬਿਲਕੁਲ ਸਾਫ਼। ਆਹ ਦੇਖੋ, ਠੀਕ ਆ ਜੀ। ਲਓ, ਮੇਰਾ ਹੋ ਗਿਆ ਕੁੜਤੇ ਅਗਲੇ ਪਿੱਛੇ ਪੱਲੇ ਤਿਆਰ। ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਹਨਾ, ਉਹਦੇ ਨਾਲ ਆਪਾਂ ਨੂੰ ਮੋਟੀਵੇਸ਼ਨ ਹੁੰਦੀ ਹੈ। ਧੰਨਵਾਦ।
ਉਹ।